ਉਹ ਸ਼ਾਂਤ ਹੋ ਜਾਓ, ਸ਼ਾਂਤ।
ਦਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ? ਮੇਰੇ ਪੁੱਤ ਦਾ ਪੁੱਤ ਮੈਨੂੰ ਮਿਲ ਦਵੇ। ਹਾਏ, ਮੈਂ ਕਿੱਥੇ ਜਾਊਂਗੀ? ਮੈਨੂੰ ਮਿਲ ਦਵੇ ਮੇਰਾ ਪੋਤਰਾ।
ਤੇ ਮੇਰੇ ਹਸਬੈਂਡ ਦੀ ਚਾਰ ਸਾਲ ਪਹਿਲਾਂ ਡੈਥ ਹੋ ਗਈ, ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਤੇ ਅੱਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਨੇ ਨਾਲ ਲਿਆ ਤੇ ਹੁਣ ਬੈਂਕ ਵਾਲੇ ਸਾਨੂੰ ਕੋਲ ਸਾਨੂੰ ਬੰਦ ਕਰ ਦਿੱਤਾ। ਮੈਂ ਮੈਂ ਆਪਣੇ ਬੱਚੇ ਨੂੰ ਨਹੀਂ ਕਿੱਥੇ ਮੈਂ ਜਾਵਾਂ?
ਪਹਿਲਾਂ ਕੋਈ ਆਏ ਨੋਟਿਸ ਤੁਹਾਨੂੰ?
ਮੈਂ ਚੱਲ ਜਾਣਾ ਕਿਤੇ, ਮੈਂ ਖਾ ਲੈਣਾ ਕੁਛ, ਮੈਂ ਮਰ ਜਾਣਾ ਵਾ। ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਛ। ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਹਿਣ ਨੂੰ।
ਇਹ ਕਰਜ਼ਾ ਮੇਰਾ ਨਹੀਂ ਹੈਗਾ, ਮੇਰੇ ਫਾਦਰ ਇਨ ਲਾ ਦਾ ਹੀ ਆ। ਅੱਗੇ ਮੇਰਾ ਬੱਚੇ ਦਾ ਮੇਰਾ ਕੋਈ ਕਸੂਰ ਨਹੀਂ ਹੈ। ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾਵੇ ਬਸ, ਮੈਂ ਹੋਰ ਕੁਛ ਨਹੀਂ।
ਹਾਏ ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ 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 ਹਾਏ
ਕੋਈ ਨਹੀਂ।
ਨਾ ਚੱਲ ਉੱਥੇ ਛੱਡ ਕੇ ਚੱਲ ਚੱਲ ਆ ਜਾ।
ਹਾਏ।
ਗਾਰਡ ਗਾਰਡ ਸਾਹਿਬ ਕਿੱਥੇ ਗਾਰਡ? ਸਾਰੀ ਆ ਜਾਈਏ ਨਾ, ਜਗ੍ਹਾ ਹੈਗੀ ਇੰਨੀ ਕੁ, ਆਪਾਂ ਸਾਰੇ ਆ ਜਾਂਗੇ। ਗਾਰਡ ਆਇਓ ਬਈ, ਇੱਕ ਜਣਾ ਆ ਜਾਓ, ਦੋਵੇਂ ਆ ਜਾਓ। ਦੋਨੋਂ ਆਏ, ਦੋਨੋਂ। ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ।
ਲਵਪ੍ਰੀਤ ਭਾਜੀ, ਇੱਕ ਰਿਟਰਨ ਚ ਇੱਕ ਭੇਜਣਾ ਤਹਿਸੀਲ ਨੂੰ। ਕੌਣ ਕੌਣ ਆਇਆ ਸੀ, ਕੌਣ ਨਹੀਂ ਆਇਆ?
ਕੱਪ ਕੱਪ ਕਰੋ।
ਦਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ?
ਕੀ ਨਾਂ ਜੇ ਤੁਹਾਡਾ ਤੇ ਕੀ ਗੱਲ ਹੋਈ ਹੈ?
ਹਾਏ ਰੱਬਾ, ਮੈਂ ਮਰ ਜਾਣਾ ਈ, ਮੈਨੂੰ ਕੋਈ ਗੱਲ ਨਹੀਂ ਆਉਂਦੀ।
ਹਾਂਜੀ,
ਹਾਏ ਮੈਂ ਕੀ ਕਰਾਂ? ਹਾਏ ਮੈਂ ਮਰ ਗਈ।
ਤੁਹਾਡੇ ਅਹ, ਛੋਟਾ ਜਿਹਾ ਪੋਤਰਾ ਵਾ, ਤੁਹਾਡੀ ਨੂੰਹ ਆ, ਕੀ- ਕੀ ਬਣੇਗਾ ਉਹਦਾ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਏ ਬੀਬੀਏ,
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਤੁਸੀਂ?
ਹਾਏ ਬੱਚਾ ਮੈਂ ਸਾਂਭਣਾ ਏ, ਬੱਚੇ ਨਾਲ ਮੈਂ ਰਹਿਣਾ ਏ। ਮੈਨੂੰ ਜਾਣ ਕੇ ਡਈ ਆ ਕਿ ਖੜਨਾ। ਮੇਰਾ ਬੱਚਾ ਮੈਨੂੰ ਮਿਲ ਦਵੇ, ਮੇਰਾ ਬੱਚਾ, ਮੇਰੇ ਪੁੱਤ ਦਾ ਪੁੱਤ ਮੈਨੂੰ ਮਿਲ ਦਵੇ। ਹਾਏ ਮੈਂ ਕਿੱਥੇ ਜਾਊਂਗੀ? ਮੈਨੂੰ ਮਿਲ ਦਵੇ ਮੇਰਾ ਪੋਤਰਾ। ਹਾਏ ਮੇਰਾ ਪੋਤਰਾ ਹੀ ਮੈਨੂੰ ਮਿਲ ਪਵੇ।
ਕੋਈ ਕੋਸ਼ਿਸ਼ ਕੀਤੀ ਤੁਸੀਂ ਕੋਈ ਰਿਸ਼ਤੇਦਾਰ ਨੂੰ ਮਿਲ ਕੇ ਕੋਈ ਪੈਸੇ ਇਹਨਾਂ ਦੇ ਲਾਉਣ ਦੀ ਬੈਂਕ ਦੇ ਥੋੜ੍ਹੇ ਥੋੜ੍ਹੇ?
ਕਹਿੰਦੀ ਮੈਂ ਨਹੀਂ ਮਿਲਦੇ, ਮੈਂ ਕਿਤੇ ਨਹੀਂ ਜਾਣਾ। ਮੈਂ ਹੁਣ ਕਿਤੇ ਗੁਆਂਢੀਆਂ ਘਰ ਰਹਿ ਪੈਣਾ ਵਾ। ਮੈਂ ਕਿੱਥੇ ਜਾਣਾ ਵਾ? ਮੈਂ ਚੱਲ ਜਾਣਾ ਕਿਤੇ, ਮੈਂ ਖਾ ਲੈਣਾ ਕੁਛ, ਮੈਂ ਮਰ ਜਾਣਾ ਵਾ। ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਛ। ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਹਿਣ ਨੂੰ। ਮੈਂ ਕਿੱਥੇ ਜਾਵਾਂ ਹੁਣ?
ਉਹ ਸ਼ਾਂਤ ਹੋ ਜਾਓ, ਸ਼ਾਂਤ। ਸਰ ਮੇਰਾ ਨਾਮ ਗਗਨਦੀਪ
ਬੇਟੇ, ਕੀ ਕੀ ਨਾਮ ਆ ਤੁਹਾਡਾ ਤੇ ਕੀ ਮਸਲਾ ਜੀ?
ਸਰ ਮੇਰਾ ਨਾਮ ਗਗਨਦੀਪ ਕੌਰ ਆ। ਮੇਰਾ ਬੇਟਾ ਸਹਿਜਵੀਰ ਨੌ ਸਾਲ ਦਾ ਤੇ ਮੇਰੇ ਹਸਬੈਂਡ ਦੀ ਚਾਰ ਸਾਲ ਪਹਿਲਾਂ ਡੈਥ ਹੋ ਗਈ। ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਤੇ ਅੱਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ ਮੇਰੇ ਫਾਦਰ ਇਨ ਲਾ ਲਿਆ ਤੇ ਹੁਣ ਬੈਂਕ ਵਾਲੇ ਸਾਨੂੰ ਕੋਲ ਸਾਨੂੰ ਬਾਹਰ ਕਰ ਦਿੱਤਾ। ਮੈਂ ਮੈਂ ਆਪਣੇ ਬੱਚੇ ਨੂੰ ਨਹੀਂ ਕਿੱਥੇ ਮੈਂ ਜਾਵਾਂ?
ਪਹਿਲਾਂ ਕੋਈ ਆਏ ਨੋਟਿਸ ਤੁਹਾਨੂੰ?
ਸਭ ਪੇ ਕਰਨ ਕਿੰਨੇ ਕਰਨਾ? ਸਾਡੇ ਘਰ 'ਚ ਕੋਈ ਆਦਮੀ ਨਹੀਂ ਹੈਗਾ। ਮੈਂ, ਮੇਰਾ ਬੱਚਾ ਤੇ ਮੇਰੇ ਮਦਰ ਇਨ ਲਾ ਨੇ ਦੋਨੋਂ।
ਘਰ 'ਚ ਕਮਾਉਣ ਵਾਲਾ ਕੋਈ ਨਹੀਂ ਆਇਆ ਸੀ?
ਨਹੀਂ।
ਕਿਹੜੇ ਬੈਂਕ ਦੇ ਮੁਲਾਜ਼ਮ ਆਏ ਆ?
ਯੂਨੀਅਨ ਬੈਂਕ ਆਫ ਇੰਡੀਆ ਦੇ।
ਤੇ ਕਿੰਨਾ ਕਰਜ਼ਾ ਦੱਸਦੇ ਆ?
ਸਰ ਦਸ ਲੱਖ ਸੀਗਾ ਤੇ ਹੁਣ ਸੋਲਾਂ ਲੱਖ ਇਹਨਾਂ ਨੇ ਕੀਤਾ।
ਕਿ- ਕਿੰਨੀ ਆ ਤੁਹਾਡੀ ਕੋਠੀ, ਕਿੰਨੇ ਥਾਂ 'ਚ ਆ?
ਸਰ ਨੌ ਸਾਢੇ ਨੌ ਮਰਲੇ ਚ।
ਕੀ ਮੰਗ ਕਰਦੇ ਤੁਸੀਂ?
ਪਲੀਜ਼ ਸਰ ਮੈਨੂੰ ਇਨਸਾਫ ਦੇ ਦੇ, ਕਿਉਂਕਿ ਇਹ ਘਰ ਮੇਰਾ ਨਹੀਂ ਹੈਗਾ, ਮੇਰੇ ਫਾਦਰ ਇਨ ਲਾ ਦਾ ਹੀਗਾ। ਅੱਗੇ ਮੇਰਾ ਬੱਚੇ ਦਾ ਮੇਰਾ ਕੋਈ ਕਸੂਰ ਨਹੀਂ ਹੈ। ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾਵੇ ਬਸ, ਮੈਂ ਹੋਰ ਕੁਛ ਨਹੀਂ।
ਹਾਂਜੀ ਸਰ, ਇਸ ਵੇਲੇ ਡਿਊਟੀ ਮੈਜਿਸਟਰੇਟ ਤੋਂ ਬਤੌਰ ਆਏ ਹੋ, ਕੋਠੀ ਤੇ ਮਤਲਬ ਵੀ ਉਹ ਬੈਂਕ ਵੱਲੋਂ ਕਬਜ਼ਾ ਕੀਤਾ ਜਾ ਰਿਹਾ।
ਠੀਕ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਇਹ ਕੋਠੀ ਦੇ ਨਾਲ ਲੋਨ ਹੀ ਬੈਂਕ ਤੋਂ ਲਿਆ ਇਹਨਾਂ ਨੇ, ਹਾਊਸਿੰਗ ਲੋਨ ਲਿਆ ਜੀ। ਲੋਨ ਲੈ ਕੇ ਪਲਾਟ ਤੇ ਕੋਠੀ ਬਣਾਈ ਆ। ਉਹ ਬੈਂਕ ਦੇ ਨੇ ਅਦਾ ਨਹੀਂ ਕੀਤੇ ਤੇ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਅਨੁਸਾਰ ਇਹਨਾਂ ਨੂੰ ਆਰਡਰ ਹੋਏ ਸੀ ਪੋਜੈਸ਼ਨ ਲੈਣ ਦੇ ਬੈਂਕ ਵਾਲਿਆਂ ਨੂੰ। ਇਹ ਆਰਡਰ ਹੋਏ ਆ ਅਠਾਰਾਂ ਤਿੰਨ ਦੋ ਹਜ਼ਾਰ ਚੌਵੀ ਦੇ, ਛੇ ਮਹੀਨੇ ਹੋ ਗਏ ਆ ਹੋਏ ਆਰਡਰ ਨੂੰ, ਤੇ ਉਹਨਾਂ ਨੇ ਬੈਂਕ ਵਾਲਿਆਂ ਨੇ ਆਪਣੀ ਕਾਰਵਾਈ ਕਰਨੀ ਆ। ਉਹਨਾਂ ਨੇ ਪੋਜੈਸ਼ਨ ਲਿਆ ਪੀਸਫੁਲੀ।
ਕਿੰਨੇ ਲਿਆ ਸੀ ਬੈਂਕ ਤੋਂ ਕਰਜ਼ਾ, ਕਿੰਨੇ ਲਿਆ ਸੀ?
ਇਹਨਾਂ ਦੇ ਆ ਜਿਹੜੇ ਪਰਿਵਾਰਕ ਮੈਂਬਰਾਂ ਨੇ।
ਉਹਨਾਂ ਦਾ ਕਿਹੜੇ ਪਰਿਵਾਰਕ ਮੈਂਬਰ? ਉਹ ਤੇ ਇਸ ਦੁਨੀਆ ਦੇ ਇਸ ਟਾਈਮ ਤੇ ਨਹੀਂ ਰਹੇ ਸਰ।
ਉਹ ਤਾਂ ਨਹੀਂ ਆ, ਪਲਾਟ ਦੇ ਇਹੀ ਆ ਨਾ। ਤੇ ਗਗਨਦੀਪ ਕੌਰ ਹੈ ਲੀਗਲ ਏਅਰ, ਉਹਦੇ ਵਾਈਫ ਲੇਟ ਉਹ ਜਗਦੀਪ ਸਿੰਘ ਦੇ, ਤੇ ਬਾਹਰੋਂ ਆ ਪੁਸ਼ਪਾ ਕਲੋਨੀ ਵਿੱਚ ਇਹਨਾਂ ਨੇ ਲਿਆ ਵਾ।
ਟੋਟਲ ਕਿੰਨੀ ਅਮਾਉਂਟ ਆ ਇਹਦੇ ਬੈਂਕ ਆਪਣੇ ਕੋਠੀ ਦੀ?
ਬੈਂਕ ਵਾਲੇ ਦੱਸ ਸਕਦੇ ਸਾਢੇ ਸੋਲਾਂ ਲੱਖ ਰੁਪਏ ਇਸ ਵੇਲੇ ਪੈਂਡਿੰਗ ਹੈ ਜੀ ਇਹਨਾਂ ਦੇ।
ਠੀਕ। ਤੇ ਇਹ ਹੁਣ ਪਰਿਵਾਰ ਕਿੱਥੇ ਜਾਊਗਾ ਜੀ? ਇੱਕ ਬਿਰਧ ਔਰਤ ਹੈਗੀ ਆ, ਇੱਕ ਬੱਚਾ ਵਾ ਇੱਕ, ਇਹ ਕਿੱਥੇ ਜਾਣਗੇ ਜੀ ਇਹ ਕੋਈ?
ਇਹ ਤਾਂ ਵੇਖੋ ਜੀ, ਇਹਨਾਂ ਨੂੰ ਨੋਟਿਸ ਦਿੱਤਾ, ਇੰਨੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਂਦੇ ਜਿੱਥੇ ਜਾਣਾ ਸੀ। ਇਹ ਪ੍ਰੋਪਰ ਕਾਰਵਾਈ ਹੋਣ ਤੇ ਬਾਵਜੂਦ ਛੇ ਮਹੀਨੇ ਹੋ ਗਏ ਆ, ਤੇ ਛੇ ਮਹੀਨੇ ਦਾ ਟਾਈਮ ਇਹਨਾਂ ਕੋਲ ਹੈਗਾ ਹੀ, ਬੈਂਕ ਨਾਲ ਸੈਟਲਮੈਂਟ ਕਰ ਲੈਂਦੇ, ਪੈਸੇ ਦੇ ਦਿੰਦੇ ਤੇ ਇਹਨਾਂ ਦਾ ਐਡਜਸਟਮੈਂਟ ਹੋ ਜਾਣੀ ਸੀ।